ਦੋਸਤੋ, ਕਹਿੰਦੇ ਆ ਲੋਕ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੇ, ਵਾਕਿਆ ਸਹੀ ਗੱਲ ਹੈ। ਇਹ ਕਹਾਣੀਆਂ ਜਿਹੜੀਆਂ ਤੇ ਗੱਲਾਂ ਬਾਤਾਂ ਜਿਹੜੀਆਂ ਸਿਆਣੇ ਬਜ਼ੁਰਗਾਂ ਦੀਆਂ ਬਣਾਈਆਂ, ਸਹੀ ਆ ਬਿਲਕੁਲ। ਹੁਣ ਮੈਂ ਗੱਲ ਕਰਦਾ ਮੁੱਦੇ ਦੀ। ਵੀਡੀਓ ਪੂਰੀ ਸੁਣ ਲਿਓ ਜੀ, ਜੇ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ, ਜੇ ਨਹੀਂ ਤੁਹਾਡੀ ਮਰਜ਼ੀ। ਗੱਲ ਇਹ ਆ ਵੀ ਦੁਨੀਆ ਕਹਿੰਦੀ ਜਿਵੇਂ ਚੜ੍ਹਦੇ ਸੂਰਜ ਨੂੰ ਸਲਾਮਾਂ ਤੇ ਡੁੱਬਦੇ ਨੂੰ ਕੋਈ ਨਹੀਂ ਪੁੱਛਦਾ। ਤੇ ਥੋੜ੍ਹੇ ਦਿਨ ਪਹਿਲਾਂ ਸਾਡੇ ਪੰਜਾਬੀ ਲੋਕ ਗਾਇਕ ਸ੍ਰੀ ਆਵਤਾਰ ਚੰਮਕ ਜੀ, ਜੋ ਚਮਕੀਲਾ ਜੀ ਦੇ ਸ਼ਾਗਿਰਦ ਸ਼ਾਗਿਰਦ ਆ, ਉਹ ਬਿਮਾਰ ਹੋ ਗਏ ਸੀ ਤੇ ਉਹਨੂੰ ਕਿਸੇ ਨੇ ਪੁੱਛਿਆ ਨਹੀਂ ਵਿਚਾਰੇ ਨੂੰ। ਕਈ ਦਿਨ ਉਹ ਉੱਥੇ ਪੀਜੀਆਈ 'ਚ ਪਿਆ ਰਿਹਾ ਤੇ ਉਹਦੇ ਬੇਟੇ ਨੇ ਜੋ ਉਹਦੇ ਕੋਲ ਪੈਸੇ ਸੀ ਮਾੜੇ ਮੋਟੇ ਲਾਏ, ਜਿੰਨੇ ਵੀ ਸੀ, ਪੀਜੀਆਈ ਦੇ ਵਿੱਚ ਇਲਾਜ ਕਰਾਇਆ। ਤੇ ਜੋ ਉਹ ਕਹਿੰਦਾ ਵੀ ਥੋੜ੍ਹੀ ਬਹੁਤੀ ਜਿਹਨੇ ਮੈਨੂੰ ਸਹਾਇਤਾ ਕੀਤੀ ਤੇ ਬਹੁਤ ਉਹਨਾਂ ਦਾ ਸ਼ੁਕਰ ਸ਼ੁਕਰ ਆ, ਤੇ ਕੀਤੀ ਲੋਕਾਂ ਨੇ ਸਹਾਇਤਾ, ਪਰ ਕਿਸੇ ਗਾਇਕ ਨਾ ਕਿਸੇ ਹੋਰ ਨੇ ਉਹਦੀ ਸਹਾਇਤਾ ਨਹੀਂ ਕੀਤੀ। ਤੇ ਜ਼ਰੂਰ ਇਹਨਾਂ ਗਾਇਕਾਂ ਨੂੰ ਇਹੋ ਜਿਹੇ ਆਪਦੇ ਬੰਦਿਆਂ ਵਾਸਤੇ ਜ਼ਰੂਰ ਇਹੋ ਜਿਹੀ ਕੋਈ ਸੰਸਥਾ ਬਣਾਉਣੀ ਚਾਹੀਦੀ ਹੈ, ਜਦੋਂ ਕੋਈ ਗਾਇਕ ਜਾਂ ਕੋਈ ਗੀਤਕਾਰ ਬਿਮਾਰ ਹੋ ਜਾਂਦਾ ਤੇ ਉਹਦਾ ਇਲਾਜ ਹੋ ਸਕੇ। ਤੇ ਇਹ ਮਤਲਬ ਉਸ ਵਿਚਾਰੇ ਦੀ ਕਿਸੇ ਨੇ ਬਾਂਹ ਨਹੀਂ ਫੜੀ, ਉਹ ਗਰੀਬ ਬੰਦਾ। ਤੇ ਜੇ ਹੁਣ ਨਹੀਂ ਉਹ ਇੰਡਸਟਰੀ ਦੀ ਸੇਵਾ ਕਰ ਰਿਹਾ ਤਾਂ ਉਹਦੀ ਸਹਾਇਤਾ ਇਹਨਾਂ ਨੇ ਨਹੀਂ ਕੀਤੀ। ਇਹਨਾਂ ਇਹਨਾਂ ਦੇ ਜਿੰਨੇ ਵੀ ਮਤਲਬ ਗਾਇਕ ਜਾਂ ਕੋਈ ਗੀਤਕਾਰ, ਤੇ ਇਹ ਕਰਨੀ ਚਾਹੀਦੀ ਆ। ਜੇ ਉਹ ਬੰਦਾ ਪਹਿਲਾਂ ਕਿੰਨੇ ਉਸ ਬੰਦੇ ਦੇ ਗੀਤ ਕਿੰਨਾ ਮਸ਼ਹੂਰ ਆ, ਫਿਰ ਨਾਮੀ ਕਲਾਕਾਰ ਸੀ ਉਹ ਆਵਤਾਰ ਚੰਮਕ ਜੀ। ਤੇ ਬੜੇ ਅਫਸੋਸ ਦੀ ਗੱਲ ਹੈ, ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹਦੀ ਕਿਸੇ ਨੇ ਬਾਂਹ ਨਹੀਂ ਫੜੀ। ਕਿ ਉਹਦੇ ਬੇਟੇ ਨੇ ਉਹਨੂੰ ਮਤਲਬ ਉਹਨੇ ਜੋ ਪੈਸਾ ਸੀ ਉਹਨੇ ਵਿਚਾਰੇ ਨੇ ਉਹਦੇ ਤੇ ਖਰਚ ਕਰਕੇ ਉਹ ਠੀਕ ਕਰਾ ਹੋ ਕੇ ਹੁਣ ਘਰੇ ਆ ਗਿਆ। ਉਹਨੇ ਵੀਡੀਓ ਪਾਈ ਸੀ ਕਿਸੇ ਪੱਤਰਕਾਰ ਨੇ, ਪਰਮਜੀਤ ਖੋਸਲਾ ਜੀ ਨੇ ਕੈਨੇਡਾ ਤੋਂ ਵੀਡੀਓ ਪਾਈ ਸੀ ਤੇ ਉਹਨਾਂ ਨੇ ਦੱਸਿਆ ਸੀ, ਮੈਂ ਵੀ ਵੀਡੀਓ ਹੀ ਸੁਣੀ ਸੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਯਾਰ, ਕਮ ਸੇ ਕਮ ਤੁਸੀਂ ਆਪਦਾ ਜਿਹੜਾ ਸਟਾਫ ਦੇ ਬੰਦੇ ਤੁਹਾਡੇ ਗੀਤਕਾਰ ਜਾਂ ਗਾਇਕ ਹੋਵੇ, ਉਹਨੂੰ ਤਾਂ ਯਾਰ ਉਹਦੇ ਬਾਰੇ ਤਾਂ ਸੋਚਿਆ ਕਰੋ ਯਾਰ। ਤੁਸੀਂ ਜ਼ਰੂਰ ਕੁਛ ਨਾ ਕੁਛ ਇਹਨਾਂ ਨੂੰ ਕੋਈ ਸੰਸਥਾ ਬਣਾਉਣੀ ਚਾਹੀਦੀ ਆ ਤੇ ਜਿਹੜਾ ਕੋਈ ਆਪਦਾ ਇਹਨਾਂ ਦਾ ਬੰਦਾ ਬਿਮਾਰ ਹੋ ਜੇ ਜਾਂ ਕੋਈ ਐਕਸੀਡੈਂਟ ਹੋ ਜੇ, ਉਹਦੀ ਇਹ ਸਹਾਇਤਾ ਕਰ ਸਕਣ। ਧੰਨਵਾਦ।